ਮੌੜ ਮੰਡੀ ਕਲਾਂ ਵਿੱਚ ਆ ਰਹੇ ਨੇ ਪਾਇਆ ਖਾਸ ਕਰ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅੱਜ ਹੀ ਅਸੀਂ ਬਠਿੰਡਾ ਪੁਲਿਸ ਦੇ ਕਾਫੀ ਆਫੀਸਰਸ, ਮੇਰੇ ਨਾਲ S P D Heena madam, S P city Narinder Singh, D S P Maur Kuldeep Singh, D S P headquarter Rahul Bhardwaj, D S P N D P S, D S P forensics ਤੇ ਸਾਡੇ ਪੰਜ ਛੇ ਐਸਐਚਓਜ਼ ਔਰ ਸੌ ਦੇ ਕਰੀਬ ਅਸੀਂ ਫੋਰਸ ਲੈ ਕੇ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ। ਮੌੜ ਕਲਾਂ ਫਿਲਹਾਲ ਅਸੀਂ ਆਏ, ਅ, ਜਿਹੜੇ ਮੌੜ ਪੁਲਿਸ ਸਟੇਸ਼ਨ ਦੇ ਅੰਦਰ ਪੈਂਦਾ ਹੈ ਪਿੰਡ, ਤੇ ਇੱਥੇ ਅਸੀਂ ਕੁਝ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਜੋ ਵੀ ਸਾਨੂੰ ਕੋਈ ਸ਼ੱਕੀ ਵਿਅਕਤੀ ਨਜ਼ਰ ਆ ਰਿਹਾ, ਉਹਨਾਂ ਨਾਲ ਅਸੀਂ ਪੁੱਛਗਿੱਛ ਕਰ ਰਹੇ ਤੇ ਕੁਝ ਅਸੀਂ ਵਹੀਕਲਸ ਵੀ ਇੰਪਾਊਂਡ ਕੀਤੀਆਂ। ਤੇ ਹੁਣ ਅਸੀਂ ਹੋਰ ਵੀ ਜਿਹੜੇ ਸਾਡੀ ਇਨਫੋਰਮੇਸ਼ਨ ਸਾਨੂੰ ਹੈਗੀ ਮੌੜ ਏਰੀਆ 'ਚ ਜਿੱਥੇ ਨਸ਼ੇ ਦੀ ਵਾਰ-ਵਾਰ ਕੰਪਲੇਂਟਸ ਆਉਂਦੇ ਆ, ਉੱਥੇ ਵੀ ਕਾਸੋ ਕਰਨ ਲੱਗੇ ਤੇ ਜੋ ਵੀ ਬਣਦੀ ਕਾ- ਕਾਰਵਾਈ ਹੋਏਗੀ ਐਸ ਪਰ ਲਾਅ ਅਸੀਂ ਕਰਾਂਗੇ।
ਜਿਹੜੇ ਪਿਛਲੇ ਦਿਨੀ ਕੰਧ ਤੇ ਲਿਖਿਆ ਗਿਆ ਸੀ, ਉਹ ਤੁਹਾਡਾ ਕੀ ਕਹਿਣਾ?
ਅ, ਜੀ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਵੈਸੇ ਤਾਂ ਇਹ ਸਾਡਾ ਪਹਿਲਾਂ ਵੀ ਅ, ਮੌੜ ਕਲਾਂ ਮੌੜ ਥਾਣੇ ਦਾ ਆਈਡੈਂਟੀਫਾਈਡ ਹੌਟਸਪੌਟ ਏਰੀਆ, ਇੱਥੇ ਅਸੀਂ ਪਹਿਲਾਂ ਵੀ ਰੈਗੂਲਰਲੀ ਐਨਡੀਪੀਐਸ ਦੇ ਐਫ ਆਈ ਆਰ ਲੌਂਚ ਕਰਦੇ ਰਹੇ ਆ, ਬਟ ਉਸ ਤੋਂ ਬਾਅਦ ਅਸੀਂ ਹੋਰ ਵੀ ਇੰਟੈਂਸੀਫਾਈ ਕਰ ਲਿਆ ਤੇ ਉਸ ਦਿਨ ਤੋਂ ਬਾਅਦ ਆਲਮੋਸਟ ਛੇ ਸੱਤ ਐਫ ਆਈ ਆਰਸ ਇਸੇ ਪਿੰਡ 'ਚ ਅਸੀਂ ਦੇ ਚੁੱਕੇ ਹਾਂ। ਕੁਝ ਮੁੰਡਿਆਂ ਨੂੰ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਓਟ 'ਚ ਰਜਿਸਟਰ ਵੀ ਕਰਾਇਆ, ਜਿਹੜਾ ਸਰਕਾਰੀ ਡੀ ਐਡਿਕਸ਼ਨ ਪ੍ਰੋਗਰਾਮ ਹੁੰਦਾ ਹੈ। ਔਰ ਅ, ਨਾਲ ਦੇ ਨਾਲ ਅਸੀਂ ਪੂਰੇ ਜ਼ਿਲ੍ਹੇ 'ਚ ਹੀ ਆਪਣੀ ਡਰੱਗਸ ਦੀ ਜਿਹੜੀ, ਸਪੈਸ਼ਲੀ ਜਿਹੜੇ ਆਈਡੈਂਟੀਫਾਈਡ ਹੌਟਸਪੌਟ ਏਰੀਆ ਜਿੱਥੇ ਕਾਫੀ ਕੰਪਲੇਂਟ ਆਉਂਦੀ ਹੈ, ਉਹਨਾਂ ਤੇ ਬਹੁਤ ਇੰਟੈਂਸੀਫਾਈ ਕਰਤਾ ਆਪਣਾ ਇਨਫੋਰਸਮੈਂਟ। ਅਸੀਂ ਜਲਦੀ ਪਬਲਿਕ ਮੀਟਿੰਗ ਵੀ ਕਰਾਂਗੇ ਸੋ that public the confidence police ਦੇ ਨਾਲ ਹੋਏ ਕਿ ਵੀ are with you. ਔਰ ਤੁਸੀਂ ਜੈਨੂਇਨ ਜਿਨ੍ਹਾਂ ਦੇ ਵੀ ਇਨਪੁਟਸ ਹੈ, ਤਾਂ ਤੁਸੀਂ ਜੇ ਸਾਨੂੰ ਡਾਇਰੈਕਟਲੀ ਨਹੀਂ ਦੇਣਾ ਚਾਹੁੰਦੇ ਤੇ ਸੇਫ ਪੰਜਾਬ ਦੀ ਇੱਕ ਹੈਲਪਲਾਈਨ ਨੰਬਰ ਹੈ, ਉੱਥੇ ਵੀ ਪਬਲਿਕ ਨੂੰ ਮੈਂ ਅਪੀਲ ਕਰਾਂਗੀ ਕਿ ਤੁਸੀਂ ਡਰੱਗ ਰਿਲੇਟਡ ਇਨਪੁਟ ਸਾਨੂੰ ਦੇ ਸਕਦੇ ਹੋ। Thank you.